ਹਾਂਜੀ, ਮੇਰੀਆਂ ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੌਂਚੇ ਦੀ ਸਹੀ ਸਿਲਾਈ ਲਾ ਕੇ ਦਿਖਾਵਾਂਗੇ, ਠੀਕ ਆ ਜੀ। ਪੌਂਚਾ ਆਪਣਾ ਕੰਪਲੀਟ ਬਣਿਆ ਹੋਇਆ। ਕਈ ਵਾਰ ਕੀ ਹੁੰਦੀ ਹੈ, ਭੈਣਾਂ ਦੀ ਜਿਹੜੀ ਸਿਲਾਈ ਹੈ ਉਹ ਸਹੀ ਨਹੀਂ ਲੱਗਦੀ ਤੇ ਪੌਂਚਾ ਆਪਣਾ ਇੱਧਰ ਉੱਧਰ ਘੁੰਮਣ ਲੱਗ ਜਾਂਦਾ, ਠੀਕ ਆ ਜੀ। ਇਹਦਾ ਸਹੀ ਤਰੀਕਾ ਕੀ ਹੈ ਸਿਲਾਈ ਲਾਉਣ ਦਾ, ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ, ਇਹ ਆਪਣੇ ਪੌਂਚੇ ਵਾਲੀਆਂ ਸਿਲਾਈਆਂ ਆ ਗਈਆਂ, ਜਿਹੜੀਆਂ ਆਪਣੇ ਗੋਡਿਆਂ ਵਾਲੀਆਂ ਸਿਲਾਈਆਂ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਆਹ ਵਾਲੀ ਸਿਲਾਈ ਤੇ ਇੱਧਰ ਵੀ ਆਪਣੇ ਆਹ ਵਾਲੀ ਸਿਲਾਈ ਜਿਹੜੀ, ਠੀਕ ਹੈ ਜੀ। ਇਹਨਾਂ ਸਿਲਾਈਆਂ ਨੂੰ ਆਪਾਂ ਬਰਾਬਰ ਰੱਖਣਾ ਇਸ ਤਰੀਕੇ ਨਾਲ, ਇਸ ਤਰ੍ਹਾਂ ਬਿਲਕੁਲ ਬਰਾਬਰ ਹੋਣੀਆਂ ਚਾਹੀਦੀਆਂ ਸਿਲਾਈਆਂ ਆਪਣੀਆਂ, ਸਿਲਾਈ ਨਾਲ ਸਿਲਾਈ ਆਪਣੀ ਮੈਚ ਕਰਦੀ ਹੋਣੀ ਚਾਹੀਦੀ ਆ, ਠੀਕ ਹੈ ਜੀ। ਕਈ ਵਾਰ ਕੀ ਭੈਣਾਂ ਹੁੰਦੀਆਂ ਜਿਹੜੇ ਆਪਣੇ ਵੈਸੇ ਹੀ ਅੰਦਾਜ਼ੇ ਨਾਲ ਇਸ ਤਰੀਕੇ ਨਾਲ ਪੌਂਚੇ ਨੂੰ ਜੋੜ ਲੈਂਦੀਆਂ ਤੇ ਜਿਹੜਾ ਆਪਣੀ ਆਹ ਸਿਲਾਈ ਇੱਧਰ ਉੱਧਰ ਆਇਆ ਨੇ, ਜਿੰਨਾ ਕਿ ਆਪਣੀ ਜਿਹੜੀ ਸਲਵਾਰ ਦੀ ਸੈਂਟਰ ਵਾਲੀ ਕਰੀਜ ਹੈ ਉਹ ਸਹੀ ਨਹੀਂ ਬਣਦੀ, ਠੀਕ ਹੈ ਜੀ। ਤੇ ਜੇ ਆਪਣੀ ਸੈਂਟਰ ਵਾਲੀ ਕਰੀਜ ਸਹੀ ਨਹੀਂ ਹੋਊਗੀ ਤਾਂ ਆਪਣੇ ਵਾਲ ਵੀ ਇੱਧਰ ਉੱਧਰ ਹੋਣਗੇ ਤਾਂ ਆਪਣਾ ਪੌਂਚਾ ਵੀ ਇੱਧਰ ਉੱਧਰ ਘੁੰਮੂਗਾ, ਠੀਕ ਹੈ ਜੀ। ਤੇ ਆਪਾਂ ਕੀ ਕਰਨਾ, ਆਹ ਵਾਲੀ ਜਿਹੜੀ ਸਿਲਾਈ ਨਾਲ ਸਿਲਾਈ ਇਸ ਤਰੀਕੇ ਨਾਲ ਮੈਚ ਕਰ ਲੈਣੀ ਆ, ਠੀਕ ਆ ਜੀ। ਇਹਦੇ ਨਾਲ ਆਪਣਾ ਸੈਂਟਰ ਵਾਲੀ ਕਰੀਜ ਬਿਲਕੁਲ ਸੈਂਟਰ 'ਚ ਆ ਜੂਗੀ, ਆਹ ਪੌਂਚੇ ਦਾ ਜਿਹੜਾ ਸੈਂਟਰ ਹੈ ਇੱਥੇ, ਠੀਕ ਆ ਜੀ। ਤੇ ਇਸ ਤੋਂ ਬਾਅਦ ਆਪਾਂ ਪੌਂਚੇ ਦੀ ਸਿਲਾਈ ਲਾਵਾਂਗੇ। ਤੇ ਸਿਲਾਈ ਆਪਾਂ ਕਿਵੇਂ ਲਾਉਣੀ ਆ, ਦੇਖੋ, ਅਗਰ ਆਪਣਾ ਪੌਂਚਾ ਹੈਗਾ ਛੇ ਇੰਚ ਤਿਆਰ ਹੈ, ਠੀਕ ਹੈ ਜੀ, ਤੇ ਆਪਾਂ ਇੱਥੇ ਜਿਹੜੇ ਇੱਥੇ ਸਿਲਾਈ ਲੈ ਕੇ ਆਉਣੀ ਆ, ਆਪਾਂ ਡੇਢ ਇੰਚ ਵੱਧ ਰੱਖਣੀ ਹੈ ਇਹ, ਠੀਕ ਹੈ ਜੀ। ਜਿਵੇਂ ਛੇ ਇੰਚ ਤਿਆਰ ਹੈ ਤੇ ਇਹ ਆਪਾਂ ਇੱਥੇ ਸਾਢੇ ਸੱਤ ਤੇ ਸਿਲਾਈ ਲਾਵਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਸਾਢੇ ਸੱਤ ਤੇ ਸਿਲਾਈ ਲੱਗੂ, ਜਿਹੜੀ ਕਿ ਆਪਣੀ ਇਸ ਤਰੀਕੇ ਨਾਲ ਸਿਲਾਈ ਜਿਹੜੀ ਜਿਹੜੀ ਕਾਟ ਆ ਵਧੀਆ ਬਣ ਜੂਗੀ ਇਸ ਤਰੀਕੇ ਨਾਲ, ਠੀਕ ਹੈ ਜੀ। ਕਈ ਵਾਰ ਭੈਣਾਂ ਕੀ ਕਰਦੀਆਂ, ਇੱਥੋਂ ਆਪਾਂ ਨੇ ਨਿਸ਼ਾਨੀ ਲਾ ਕੇ ਸਿੱਧੀ ਇਸ ਤਰੀਕੇ ਨਾਲ ਸਿਲਾਈ ਲਾਉਂਦੀਆਂ, ਜਿਹੜੀ ਕਿ ਆਪਣੀ ਆਹ ਨੋਕ ਜੀ ਨਿਕਲੀ ਆਉਂਦੀ ਪੌਂਚੇ ਦੀ, ਠੀਕ ਹੈ ਜੀ। ਤੇ ਤੁਸੀਂ ਡੇਢ ਇੰਚ ਤੋਂ ਘੱਟ ਤਾਂ ਕਰ ਸਕਦੇ ਆ, ਪਰ ਡੇਢ ਇੰਚ ਤੋਂ ਵੱਧ ਨਹੀਂ ਕਰ ਸਕਦੇ ਆਹ ਚੀਜ਼, ਨਹੀਂ ਤਾਂ ਇੱਥੋਂ ਆਪਣੀ ਤਕੋਣੀ ਜੀ ਬਣ ਜਾਂਦੀ ਤੇ ਉਹ ਸੋਹਣੀ ਨਹੀਂ ਲੱਗਦੀ, ਠੀਕ ਹੈ ਜੀ। ਤੇ ਜਾਂ ਕਈ ਵਾਰ ਕੀ ਭੈਣਾਂ ਹੁੰਦੀਆਂ, ਸਿੱਧੀ ਇਸ ਤਰੀਕੇ ਨਾਲ ਸਿਲਾਈ ਜੀ ਲਿਆਉਂਦੀਆਂ ਇੱਧਰ ਨੂੰ, ਵੀ ਆਪਾਂ ਨੂੰ ਐ ਹੁੰਦਾ ਵੀ ਆਪਣੇ ਇੱਥੇ ਵੀ ਸਲਵਾਰ ਆਪਣੀ ਸਟਰੇਟ ਰਵੇ। ਜੇ ਤੁਸੀਂ ਸਲਵਾਰ ਸਟਰੇਟ ਬਣਾਉਣੀ ਹੈ ਤਾਂ ਤੁਸੀਂ ਬਿਲਕੁਲ ਇਸ ਤਰੀਕੇ ਨਾਲ ਸਿੱਧੀ ਜਿਹੀ ਸਿਲਾਈ ਇਸ ਤਰੀਕੇ ਨਾਲ ਲੈ ਕੇ ਆਉਣੀ ਹੈ, ਵੀ ਥੋੜ੍ਹੀ ਜਿਹੀ ਆਪਣੀ ਰੇਬ ਵੀ ਹੋ ਜੇ। ਜੇ ਆਪਣੀ ਇੱਥੋਂ ਛੇ ਹੈ ਇੱਥੋਂ ਸਾਢੇ ਛੇ ਹੋਣ, ਠੀਕ ਆ ਜੀ, ਅੱਧਾ ਕੁ ਇੰਚ ਇੱਥੇ ਵੱਧ ਕਰ ਲੈਣੀ, ਜਿਹਨੇ ਆਪਣੀ ਰੇਬ ਜੀ ਸਲਵਾਰ ਦੀ ਕਟਾਈ ਆ ਜੇ, ਠੀਕ ਆ ਜੀ। ਜੇ ਤੁਸੀਂ ਥੋੜ੍ਹੀ ਜਿਹੀ ਨੋਕ ਬਣਾਉਣੀ ਆ ਤਾਂ ਤੁਸੀਂ ਡੇਢ ਇੰਚ ਵੱਧ ਕਰ ਸਕਦੇ ਆ, ਇਸ ਤੋਂ ਵੱਧ ਨਹੀਂ ਕਰ ਸਕਦੇ, ਠੀਕ ਆ ਜੀ। ਇਹ ਵਾਲੀ ਜਿਹੜੀ ਆਪਾਂ ਸਿਲਾਈ ਲਾਉਣੀ ਆ, ਥੋੜ੍ਹੀ ਜਿਹੀ ਚੱਕਵੀਂ ਸਲਵਾਰ ਬਣਾਉਣੀ ਆ, ਤਾਂ ਕਰਕੇ ਇਹ ਆਪਾਂ ਇੱਥੋਂ ਸਾਢੇ ਕੁ ਛੇ ਇੰਚ ਲਿਆ ਜੀ, ਠੀਕ ਆ ਜੀ। ਤੇ ਇਹਨੂੰ ਆਪਾਂ ਹੁਣ ਇਸ ਤਰੀਕੇ ਨਾਲ ਸਿਲਾਈ ਲਾਵਾਂਗੇ। ਸਭ ਤੋਂ ਪਹਿਲਾਂ ਇੱਥੇ ਆਪਾਂ ਡਬਲ ਸਿਲਾਈ ਕਰਨੀ ਆ ਇਸ ਤਰੀਕੇ ਨਾਲ, ਠੀਕ ਆ ਜੀ। ਇਸ ਤੋਂ ਬਾਅਦ ਦੋਨੇ ਕੁੰਦਿਆਂ ਨੂੰ ਇਸ ਤਰੀਕੇ ਨਾਲ ਬਰਾਬਰ ਕਰ ਲੈਣਾ, ਠੀਕ ਆ ਜੀ। ਤੇ ਖਿੱਚ ਕੇ ਸਿਲਾਈ ਲਾਉਣੀ ਆਪਾਂ ਇਸ ਤਰੀਕੇ ਨਾਲ। ਥੋੜ੍ਹੀ ਸਿਲਾਈ ਆਪਣੀ ਖਿੱਚ ਕੇ ਕੱਪੜੇ ਲੱਗੀ ਹੋਊਗੀ ਨਾ, ਤੇ ਆਪਣੀ ਜਦੋਂ ਆਪਾਂ ਇਸ ਤਰੀਕੇ ਨਾਲ ਖਿੱਚਾਂਗੇ ਸਲਵਾਰ ਤੇ ਇੱਥੇ ਆਪਣੇ ਟਾਂਕੇ ਨਹੀਂ ਟੁੱਟਦੇ, ਠੀਕ ਹੈ ਜੀ।
ਦੇਖੋ, ਆਪਣੀ ਸਾਰੀ ਸਿਲਾਈ ਲੱਗ ਗਈ, ਤੁਸੀਂ ਦੇਖ ਸਕਦੇ ਹੋ। ਆਪਾਂ ਇਸ ਤਰੀਕੇ ਨਾਲ ਖਿੱਚ ਰਹੇ ਨਾ ਸਲਵਾਰ ਨੂੰ, ਬਿਲਕੁਲ ਵੀ ਟਾਂਕੇ ਜਿਹੜੇ ਹੈਗੇ ਆਪਣੇ ਉਧੜਦੇ ਨਹੀਂ। ਤੇ ਕਈ ਵਾਰ ਕੀ ਹੁੰਦਾ, ਆਪਣੀ ਜੋ ਸਿਲਾਈ ਹੈ ਢਿੱਲੀ ਜਿਹੀ ਲੱਗ ਜਾਂਦੀ ਨਾ, ਆਪਾਂ ਇਸ ਤਰੀਕੇ ਨਾਲ ਕਰਦੇ ਹਾਂ ਤੇ ਇਹ ਸਾਰੀ ਸਲਵਾਰ ਜਿਹੜੀ ਹੈਗੀ ਹੈ ਟੁੱਟ ਜਾਂਦੇ ਟਾਂਕੇ ਸਾਰੇ। ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਆਪਾਂ ਸਿੱਧਾ ਕਰਕੇ ਦਿਖਾਉਣੇ ਪੌਂਚਾ, ਤੇ ਤੁਸੀਂ ਦੇਖ ਸਕਦੇ ਹੋ ਆਪਣੀ ਪੌਂਚੇ ਦੀ ਸ਼ੇਪ ਬਿਲਕੁਲ ਸਹੀ ਤੇ ਕਿੰਨੀ ਸੋਹਣੀ ਬਣੀ ਹੈ, ਤੁਸੀਂ ਦੇਖੋ। ਠੀਕ ਹੈ ਜੀ। ਨਾ ਤਾਂ ਬਾਹਲੀ ਇਹ ਖੁੰਝ ਜੀ ਆਪਣੀ ਬਾਹਰ ਨਿਕਲੀ ਆ, ਤਕੋਣੀ ਜੀ ਆ, ਤੇ ਨਾ ਹੀ ਆਪਣੀ ਜਿਹੜੀ ਇਹ ਖੁੰਝ ਆ ਅੰਦਰ ਨੂੰ ਆ ਬਾਹਲੀ। ਠੀਕ ਹੈ ਜੀ। ਵੇਖੋ, ਮੀਡੀਅਮ ਜੀ ਹੈ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਆਪਣੀ ਸਿਲਾਈ ਲੱਗੀ ਆ। ਤੁਸੀਂ ਵੀ ਇਸ ਤਰੀਕੇ ਨਾਲ ਦੀਆਂ ਸਲਵਾਰ ਦੀਆਂ ਸਿਲਾਈਆਂ ਲਾਇਆ ਕਰੋ ਤਾਂ ਜੋ ਤੁਹਾਡੀ ਸਲਵਾਰ ਬੈਕ ਤੋਂ ਬਹੁਤ ਵਧੀਆ ਲੱਗੇ। ਠੀਕ ਹੈ ਜੀ। ਤੇ ਆਹ ਵਾਲੀ ਸਿਲਾਈ ਤੁਸੀਂ ਮੈਚ ਨਾਲ ਮੈਚ ਜ਼ਰੂਰ ਕਰਨੀ ਆ, ਇਹਦੇ ਨਾਲ ਹੀ ਆਪਣੇ ਸੈਂਟਰ ਦੀ ਕਰੀਜ ਪੈਂਦੀ ਆ। ਠੀਕ ਹੈ ਜੀ। ਤੇ ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗਦੀ ਹੈ, ਤਾਂ ਜੋ ਅਸੀਂ ਹੋਰ ਵੀਡੀਓ ਵਧੀਆ ਤੋਂ ਵਧੀਆ ਲੈ ਕੇ ਆ ਸਕੀਏ। ਠੀਕ ਹੈ ਜੀ, ਨੈਕਸਟ ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।